malwinder kang ਦਾ ਹੀ ਇਹ ਇੰਟਰਵਿਊ ਦੇ ਜ਼ਰੀਏ ਇੱਕ ਬਿਆਨ ਸਾਹਮਣੇ ਆਉਂਦਾ ਹੈ ਕਿ ਬਿਊਰੋਕ੍ਰੇਸੀ ਲੈ ਡੁੱਬੀ ਹੈ ਸਾਨੂੰ। ਕਹਿਣ ਦਾ ਭਾਵ ਉਹਨਾਂ ਦਾ ਇਹੀ ਸੀ, ਸ਼ਬਦ ਹੋਰ ਹੋ ਸਕਦੇ ਆ। ਹੁਣ ਬਿਊਰੋਕ੍ਰੇਸੀ ਕਿੰਨੀ ਕੁ ਜ਼ਿੰਮੇਵਾਰ ਬਣ ਗਈ ਪੰਜਾਬ ਦੇ ਵਿੱਚ aam aadmi party ਨੂੰ ਹਾਰ ਦਾ ਸਾਹਮਣਾ ਕਰਨਾ ਪੈ ਗਿਆ?
ਅਸਲ ਦੇ ਵਿੱਚ ਨਾ ਕਿ aam aadmi party ਨੇ ਪੜਚੋਲ ਕੀਤੀ ਨਹੀਂ। aam aadmi party ਨੇ ਤਿੰਨ ਤਿੰਨ ਜਾਣਿਆਂ ਨੇ ਪੜਚੋਲ ਕੀਤੀ। ਉਹਨੂੰ ਪੜਚੋਲ ਨਹੀਂ ਕਹਿੰਦੇ ਹੈਗੇ, ਉਹਨੂੰ ਕਹਿੰਦੇ ਕਿ ਮੇਰਾ ਵੀ ਕੋਈ ਹੈਸੀਅਤ ਆ, ਮੇਰੀ ਵੀ ਜ਼ਿੰਮੇਵਾਰੀ ਬਣਦੀ ਸੀ। ਸਿਰਫ ਤਾਂ ਸਿਰਫ ਪੜਚੋਲ ਕਰਨ ਦਾ ਹੱਕ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, ਜਦੋਂ ਉਹਨਾਂ ਨੇ ਸਾਰੇ ਉਮੀਦਵਾਰਾਂ ਦਾ ਮੀਟਿੰਗ ਕੀਤੀ, ਦੋ ਜਾਣੇ ਆਪਣੇ ਲੈਵਲ ਤੇ ਮੀਟਿੰਗਾਂ ਕਰੀ ਗਏ ਨਾ। ਹੁਣ ਜਿਹੜੀ ਪਾਰਟੀ ਉਹ ਸੋਚਦੀ ਕਿ ਸੀਐਮ ਸਾਹਿਬ ਜਿਹੜਾ ਕੋਈ ਪਾਰਟੀ ਦਾ ਅਹੁਦਾ, ਕੱਲ੍ਹ ਉਹਨਾਂ ਨੇ ਸਹੀ ਕਿਹਾ ਨਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਪ੍ਰਧਾਨ ਵੀ ਹਾਂ ਤੇ ਮੈਂ ਮੁੱਖ ਮੰਤਰੀ ਵੀ ਹਾਂ। ਇੱਥੇ ਦੋ ਦੋ ਮੁੱਖ ਮੰਤਰੀ ਹੋਰ ਤੁਰੇ ਫਿਰਦੇ ਹੈਗੇ ਨੇ, ਤੇ ਫਿਰ ਪਾਰਟੀ ਦੇ ਲੀਡਰ ਕਹਿੰਦੇ ਹੈਗੇ ਕਿ ਅਫਸਰਸ਼ਾਹੀ ਹਾਰ ਗਈ। ਨਹੀਂ, ਤੁਹਾਡਾ ਡਿਸਿਪਲਨ, ਤੁਹਾਡਾ ਜਥੇਬੰਦਕ ਢਾਂਚਾ, ਤੁਹਾਡੇ ਐਮਐਲਏਜ਼ ਨੇ ਕੰਮ ਨਹੀਂ ਕੀਤਾ, ਕਦਰ ਨਹੀਂ ਕੀਤੀ ਹੈਗੀ, ਉਹਦੇ ਚੱਕਰ ਦੇ ਵਿੱਚ ਤੁਸੀਂ ਹਾਰੇ ਹੋ। ਕਹਿੰਦੇ ਕਿ ਅੱਜ ਬੜਾ ਕਿਸੇ ਨੇ ਅੱਛਾ ਲਿਖਿਆ ਕਿ ਸਮੁੰਦਰ ਐਡਾ ਵੱਡਾ ਫੈਲ ਜਾਂਦਾ ਹੈਗਾ, ਉਹ ਫਿਰ ਵੀ ਔਕਾਤ ਦੇ ਵਿੱਚ ਰਹਿ ਜਾਂਦਾ ਰਹਿੰਦਾ ਹੈਗਾ, ਤੇ ਜਿਹੜਾ ਛੋਟਾ ਬੰਦਾ ਨਾ ਉਹ ਆਪਣੀ ਜਦੋਂ ਉਹਨੂੰ ਕੋਈ ਕੁਰਸੀ ਮਿਲ ਜਾਂਦੀ ਉਹ ਆਪਣੀ ਔਕਾਤ ਤੋਂ ਬਾਹਰ ਹੋ ਜਾਂਦਾ ਨਾ। aam aadmi party ਦੇ ਵੀ ਲੀਡਰਾਂ ਦਾ ਵੀ ਇਹੀ ਹਾਲ ਹੋਇਆ ਕਿ ਜਿਨ੍ਹਾਂ ਨੇ ਕਦੀ ਸੁਪਨਾ ਨਹੀਂ ਲਿਆ ਉਹ ਐਮਐਲਏ ਤੇ ਮੰਤਰੀ ਬਣ ਗਏ ਨਾ। ਉਹ ਉਸੇ ਚੱਕਰ ਦੇ ਵਿੱਚ ਜਿਹੜਾ ਧੌਣ ਦੇ ਵਿੱਚ ਸਰੀਆ ਜਾਂ ਧੌਣ ਦੇ ਵਿੱਚ ਕਿੱਲਾ ਹੀ, ਆਕੜ ਹੀ, ਮੁੱਛਾਂ ਨੂੰ ਤਾ ਦੇਣਾ, ਲਫੇੜੇ ਮਾਰਨੇ ਹੈਗੇ, ਪਰਚੇ ਦਰਜ ਕਰਵਾ ਦੇਣੇ ਹੈਗੇ, ਮੈਂ ਤੁਹਾਨੂੰ ਦੇਖ ਲਾਂਗਾ, ਬਦਮਾਸ਼ੀ ਪਾਉਣਾ, ਉਹ ਹਾਰੇ ਨੇ। ਅੜਬ ਪੁਣਾ ਲੋਕਾਂ ਨੇ ਕੱਢਿਆ ਹੈਗਾ। ਜਿਵੇਂ ਲੋਕਾਂ ਨੇ ਅਕਾਲੀਆਂ ਦਾ ਤੇ ਕਾਂਗਰਸੀਆਂ ਦਾ ਅੜਬ ਪੁਣਾ ਹੰਕਾਰ ਤੋੜਿਆ ਸੀ ਨਾ, ਇਹਨਾਂ ਦਾ ਵੀ ਹੰਕਾਰ ਟੁੱਟਾ। ਹੁਣ ਸਵਾਲ ਇਸ ਮਸਲੇ ਦੇ ਬਾਰੇ, ਇੱਕ ਪਾਸੇ ਤੁਸੀਂ ਕਹਿ ਰਹੇ ਕਿ ਪੰਜਾਬ 'ਚ ਨਸ਼ਾ ਮੁਕਤ ਪੰਜਾਬ ਬਣਾਉਣਾ, ਨਸ਼ਾ ਮੁਕਤ ਪੰਜਾਬ ਦੇ ਚੱਕਰ ਦੇ ਵਿੱਚ ਅਸੀਂ ਨੈਕਸਸ ਤੋੜ ਦਿੱਤਾ, ਦਸ ਹਜ਼ਾਰ ਤੋਂ ਵੱਧ ਅਸੀਂ ਮੁਲਾਜ਼ਮਾਂ ਦੀਆਂ ਬਦਲੀਆਂ ਕਰ ਦਿੱਤੀਆਂ। ਦੂਜੇ ਪਾਸੇ ਕਿਹਾ ਜਾ ਰਿਹਾ ਕਿ ਇਹ ਰੂਟੀਨ ਮੈਟਰ ਆ। ਹੁਣ ਸਵਾਲ ਆ ਗਿਆ malwinder singh kang, ਨਵੇਂ ਨਵੇਂ MP ਬਣੇ ਨੇ, ਜਿਹੜੀ ਉਹਦੀ ਸਟੇਟਮੈਂਟ ਆਈ ਹੈ malwinder singh kang ਜੋ ਅਨੰਦਪੁਰ ਸਾਹਿਬ ਤੋਂ ਚੁਣੇ ਗਏ ਨੇ, ਬੜੀ ਮਹੱਤਵਪੂਰਨ ਸਟੇਟਮੈਂਟ ਤੇ ਅਗਰ ਕੀਤੀ ਹੈ ਕਿ ਸਾਨੂੰ ਬਿਊਰੋਕ੍ਰੇਸੀ ਹਰਾ ਗਈ ਹੈ। ਕੀ ਬਿਊਰੋਕ੍ਰੇਸੀ ਕਿਵੇਂ ਹਰਾ ਸਕਦੀ? ਕੀ ਉਹਨਾਂ ਨੇ ਈਵੀਐਮ ਮਸ਼ੀਨਾਂ ਦੱਬਤੀਆਂ ਤੁਹਾਡੇ ਵਾਲੇ, ਜਾਂ ਤੁਹਾਡੇ ਕਿਹੜੇ ਕੰਮ ਨਹੀਂ ਹੋਏ? ਜੇ ਛੱਬੀ ਮਹੀਨੇ ਬਾਅਦ ਤੁਸੀਂ ਇਹ ਕਹਿ ਰਹੇ ਕਿ ਸਾਡੀ ਬਿਊਰੋਕ੍ਰੇਸੀ ਸਾਡੇ ਕਹਿਣੇ ਤੋਂ ਬਾਹਰ ਸੀ, ਇਹ ਜੀ ਅਕਾਲੀਆਂ ਦੇ ਸੁਣਦੀ ਆ, ਇਹ ਕਾਂਗਰਸ ਹੁੰਦੀ, ਤੇ ਕਮਜ਼ੋਰੀ ਕਿਹਦੀ ਹੈਗੀ ਆ? ਇਹਦਾ ਮਤਲਬ ਤੁਹਾਡੀ ਪਾਰਟੀ ਤੇ ਤੁਹਾਡੀ ਸਰਕਾਰ ਦੇ ਵਿੱਚ ਗੈਪ ਆ, ਤੁਹਾਡੇ ਚੁਣੇ ਹੋਏ ਐਮਐਲਏ ਤਾਂ ਤੁਹਾਡੇ ਵਲੰਟੀਅਰ ਦੇ ਵਿੱਚ ਗੈਪ ਆ, ਤੁਹਾਡੇ ਵਲੰਟੀਅਰ ਤੇ ਐਮਐਲਏ ਦੇ ਵਿੱਚ ਜਨਤਾ ਦੇ ਵਿੱਚ ਗੈਪ ਆ, ਜਿਹੜੇ ਤੁਹਾਡੇ ਕੰਮ ਨਹੀਂ ਹੋਏ।
ਅਫਸਰਸ਼ਾਹੀ ਕੋਲੋਂ ਕੰਮ ਲੈਣੇ ਸਰਕਾਰ ਦਾ ਜ਼ਿੰਮੇਵਾਰੀ ਹੁੰਦੀ ਆ। ਉਹਦਾ ਵਿਧਾਨਿਕ ਤੌਰ ਤੇ ਇੱਕ ਉਹਦਾ ਇੱਕ ਉਹਦਾ ਕਹਿ ਸਕਦੇ ਕਿ ਉਹਨਾਂ ਕੋਲ ਇੱਕ ਹੈ ਸੰਤੁਲਨ ਨਹੀਂ, ਵਿਧਾਨਿਕ ਤੌਰ ਤੇ ਉਹਨਾਂ ਦਾ ਰਾਈਟ ਆ, ਅਧਿਕਾਰ ਆ, ਕਿਉਂਕਿ ਲੋਕਾਂ ਨੇ ਚੁਣ ਕੇ ਭੇਜਿਆ।
ਸੰਤੁਲਨ ਵੀ ਹੁੰਦਾ।
ਤੇ ਜੇ ਤੁਹਾਨੂੰ ਕੰਮ ਲੈਣੇ ਨਹੀਂ ਆਉਂਦੇ ਤੇ ਜੇ ਤੁਹਾਨੂੰ ਕੰਮ ਕਰਵਾਉਣੇ ਨਹੀਂ ਆਉਂਦੇ, ਤੇ ਫਿਰ ਤੋਂ ਇਹ ਗੱਲ ਹੋਈ ਨਾ ਵੀ ਚੱਲਿਆ ਮੇਰੇ ਕੋਲ ਨਾ ਜਾਵੇ ਤੇ ਦੁਰ ਫਿੱਟੇ ਮੂੰਹ ਗੋਡਿਆਂ ਦਾ, ਫਿਰ ਤੋਂ ਉਹ ਹਿਸਾਬ ਹੋ ਗਿਆ। ਪਹਿਲਾਂ ਤੁਸੀਂ ਪੁਲਿਸ ਵਾਲੇ ਦੋਸ਼ੀ ਕਰਦੇ, ਹੁਣ ਪੰਜਾਬ ਦੀ ਬਿਊਰੋਕ੍ਰੇਸੀ। ਬਿਊਰੋਕ੍ਰੇਸੀ ਕੌਣ ਹੋ ਸਕਦਾ? ਬਿਊਰੋਕ੍ਰੇਸੀ 'ਚ ਕਲਾਸ ਵਨ ਅਫਸਰ ਹੋ ਸਕਦੇ, ਉਹਦੇ 'ਚ ਇਲਾਕੇ ਦਾ ਬੀਡੀਪੀਓ, ਉਹਦੇ 'ਚ ਇਲਾਕੇ ਦਾ ਤਹਿਸੀਲਦਾਰ, ਨਾਇਬ ਤਹਿਸੀਲਦਾਰ, D S P, S D M, A D C, S S P, D C, ਇਹੀ ਹੋ ਸਕਦੇ ਨਾ ਇਲਾਕੇ ਦੇ ਵਿੱਚ ਅਫਸਰ। ਕੀ ਇਹ ਤੁਹਾਡੇ ਤੋਂ ਕਹਿਣੇ ਦੇ ਬਾਰੇ? ਤੇ ਅਸੀਂ ਪੁੱਛਣਾ ਚਾਹੁੰਦੇ ਪੰਜਾਬ ਦੀ ਜਨਤਾ ਕਿ ਜਿਹੜੇ ਤੇਈਆਂ ਜ਼ਿਲ੍ਹਿਆਂ ਦੇ ਐਸਐਸਪੀ ਲਾਏ ਨੇ, ਉਹ ਕਿੰਨੇ ਲਾਏ ਨੇ? ਬੰਗਾਲ ਦੀ ਮੁੱਖ ਮੰਤਰੀ ਨੇ ਜਾਂ ਹਰਿਆਣੇ ਦੇ ਮੁੱਖ ਮੰਤਰੀ ਨੇ ਜਾਂ ਅਮਿਤ ਸ਼ਾਹ ਨੇ ਲਾਏ ਨੇ ਕਿ ਜਾਂ ਫਿਰ ਜਗਤ ਪ੍ਰਕਾਸ਼ ਨੱਡਾ ਨੇ? ਤੁਹਾਡੀ ਪਾਰਟੀ ਨੇ ਲਾਏ ਨਾ ਜੀ। ਡੀਸੀ ਤੁਹਾਡੀ ਪਾਰਟੀ ਨੇ ਲਾਏ ਨੇ, ਡੀਐਸਪੀ ਤੁਹਾਡੀ ਪਾਰਟੀ ਨੇ ਲਾਏ ਨੇ, ਤਹਿਸੀਲਦਾਰ ਤੁਹਾਡੀ ਪਾਰਟੀ ਨੇ ਲਾਏ ਨੇ, ਐਮਐਲਏ ਦੇ ਕਹਿਣ ਤੇ ਲੱਗੇ ਨੇ, ਮੰਤਰੀਆਂ ਦੇ ਕਹਿਣ ਤੇ ਲੱਗੇ ਨੇ, ਤੇ ਕਿ ਜਾਂ ਫਿਰ ਕੋਈ ਯੂਪੀ ਬਿਹਾਰ ਤੋਂ ਕੋਈ ਲਾ ਕੇ ਆ ਰਿਹਾ। ਹੁਣ ਤੇ ਚਰਚਾ ਇਹ ਹੈ ਕਿ ਆਪੋਜੀਸ਼ਨ ਪਾਰਟੀ ਦੇ ਲੀਡਰ ਕਹਿ ਰਹੇ ਨੇ ਕਿ ਥਾਣੇ ਦਾ ਮੁੰਸ਼ੀ ਵੀ ਦਿੱਲੀ ਵਾਲੇ ਤੈਅ ਕਰਦੇ ਨੇ, ਤੇ ਫਿਰ ਦਿੱਲੀ ਵਾਲਿਆਂ ਦੀ ਗੱਲ ਨੂੰ ਫੜੋ ਨਾ ਵੀ ਸਾਡੇ ਖਹਿੜਾ ਛੱਡੋ ਜੀ, ਪੰਜਾਬ ਸਾਨੂੰ ਚਲਾਉਣ ਦਿਓ। ਉੱਥੇ ਤੁਸੀਂ ਕਹਿ ਨਹੀਂ ਸਕਦੇ, ਕਿਉਂਕਿ ਤੁਸੀਂ ਕਿਹਾ ਤੇ ਤੁਹਾਡੀਆਂ ਟਿਕਟਾਂ ਕੱਟੀਆਂ ਜਾਣੀਆਂ ਨੇ। ਬਿਊਰੋਕ੍ਰੇਸੀ ਦਾ ਮੈਨੂੰ ਲੱਗਦਾ ਕਿ ਜੇ ਬਿਊਰੋਕ੍ਰੇਸੀਆਂ ਸਰਕਾਰਾਂ ਬਣਾਉਣ ਲੱਗ ਪੈਣ ਜਾਂ ਮੀਡੀਆ ਸਰਕਾਰਾਂ ਬਣਾਉਣ ਲੱਗ ਪੈਣ, ਤੇ ਸੰਦੀਪ ਹਿੰਦੁਸਤਾਨ ਦੇ ਵਿੱਚ ਨਾ ਸਿੱਧੇ ਤੌਰ ਤੇ ਟਾਟਾ, ਹਿੰਦੂਜ਼, ਅਡਾਨੀ, ਅੰਬਾਨੀ, ਬਿਰਲਿਆਂ ਦੀ ਸਰਕਾਰ ਹੁੰਦੀ। ਜੇ ਉਹ ਜੇ ਸਭ ਕੁਝ ਬਿਊਰੋਕ੍ਰੇਸੀ ਤੈਅ ਕਰਦੀ ਤੇ ਜੇ ਮੀਡੀਆ ਤੈਅ ਕਰਦਾ। aam aadmi party ਦਾ ਵੀ ਤੇ ਪੰਜਾਬ 'ਚ ਭੁਲੇਖਾ ਲਿਖ ਰਿਹਾ ਇਹਨਾਂ ਦਾ ਕਿ ਮੀਡੀਆ ਤੇ ਇੰਨੀਆਂ ਐਡਾਂ ਦੇ ਦਿਓ, ਅੰਨ੍ਹੇਵਾਹ ਦੇ ਦਿਓ, ਠੀਕ ਹੈ ਜੀ, ਵੀ ਸਰਕਾਰ ਬਣ ਜੂ, ਕਿ ਲੋਕਾਂ ਨੂੰ ਪਤਾ ਨਹੀਂ ਲੱਗੂਗਾ। ਲੋਕਾਂ ਨੂੰ ਪਤਾ ਲੱਗ ਗਿਆ ਹੈਗਾ ਕਿ ਮੀਡੀਆ ਤੇ ਸਿਰਫ ਪੈਸਿਆਂ ਦੀ ਖਾਤਰ ਆ, ਜਿਹੜੇ ਸਰਕਾਰ ਦੀਆਂ ਸਿਫਤਾਂ ਕਰਦੇ ਨੇ ਨਾ, ਉਹ ਭਰਮ ਭੁਲੇਖਾ ਨਿਕਲ ਗਿਆ। ਮੋਦੀ ਸਾਹਿਬ ਦਾ ਵੀ ਭਰਮ ਭੁਲੇਖਾ ਨਿਕਲ ਗਿਆ ਵੀ ਅਬ ਕੀ ਬਾਰ ਚਾਰ ਸੌ, ਜੋ ਦੇਸ਼ ਦਾ ਮੀਡੀਆ ਅਬ ਕੀ ਬਾਰ ਚਾਰ ਸੌ, ਅਬ ਕੀ ਬਾਰ। ਇੱਕ ਏ ਐਨ ਆਈ ਦੀ ਜਿਹੜੀ ਮਾਲਕਨ ਆ ਸਮਤਾ ਪ੍ਰਕਾਸ਼, ਕਹਿੰਦੀ ਜੀ ਇਸ ਵਾਰ ਫਾਰਮੈਲਿਟੀ ਸਮਝੀ ਜਾਵੇ, ਹਨਾ, ਸ਼ਰਮਿੰਦਿਆਂ ਵਾਂਗੂ। ਤੇ ਹੁਣ ਉਸ ਤੋਂ ਬਾਅਦ ਕੋਈ ਟਿੱਪਣੀ ਵੀ ਨਹੀਂ ਆਉਂਦੀ ਹੈਗੀ ਨਾ। ਉਹ ਕਿਹੜੀ ਫਿਲਮ ਦੇ ਜਿਹੜੀ ਨਿਰਮਲ ਰਿਸ਼ੀ ਮੈਡਮ ਕਹਿੰਦੀ ਹੈਗੀ ਕਿ ਸ਼ਰਮਾ ਦੀ ਡੁੱਲ ਗਈ ਦਾਲ ਵੀ ਅਸੀਂ ਡੋਲ ਡੋਲ ਕੇ ਖਾਂਦੇ ਹਾਂ, ਉਹ ਉਹ ਵੀ ਮੀਡੀਆ ਦਾ ਹਾਲ ਹੋਇਆ ਨਾ। ਤੇ ਅਜਿਹੀ ਸਥਿਤੀ ਦੇ ਵਿੱਚ ਇਹ ਜਿਹੜਾ ਸਵਾਲ ਇਹ ਆ ਗਿਆ ਨਾ ਕਿ malwinder singh kang ਕਹਿ ਰਹੇ ਨੇ ਹੁਣ ਸਾਹਿਬ, ਜਿਹੜੀ ਉਹਨਾਂ ਨੇ ਡੀ ਦੀ ਟ੍ਰਿਬਿਊਨ ਦੇ ਐਡੀਟਰ ਇਨ ਚੀਫ ਜੋਤੀ ਮਲਹੋਤਰਾ ਔਰ ਉਹਨਾਂ ਦੇ ਜਿਹੜੇ ਸੀਨੀਅਰ ਜਰਨਲਿਸਟ ਨੇ ਰੁਚਿਕਾ ਖੰਨਾ ਦੇ ਨਾਲ ਇੰਟਰਵਿਊ ਕੀਤੀ ਆ, ਉਹਦੇ 'ਚ ਇਹੀ ਹੈ ਨਾ ਬਿਊਰੋਕ੍ਰੇਸੀ ਨੇ ਸਾਨੂੰ ਮਰਵਾਇਆ ਹੈਗਾ।
ਬਿਊਰੋਕ੍ਰੇਸੀ ਨੇ ਨਹੀਂ ਤੁਹਾਨੂੰ ਮਰਵਾਇਆ, ਤੁਹਾਡੇ ਹੰਕਾਰ ਨੇ ਤੁਹਾਨੂੰ ਮਰਵਾਇਆ ਹੈਗਾ। ਤੁਹਾਡੀ ਸਰਕਾਰ ਲੋਕਾਂ ਤੱਕ ਕੰਮ ਪਹੁੰਚਾ ਨਹੀਂ ਪਈ, ਜਿਹੜੇ ਤੁਸੀਂ ਲੋਕਾਂ ਨੂੰ ਅਸਮਾਨ ਨੂੰ ਟਾਕੀਆਂ ਲਾਉਣੀਆਂ ਸਿਖਾਤੀਆਂ ਸੀ ਨਾ, ਤੇ ਜੇ ਕੋਈ ਸਵਾਲ ਕਰਦਾ ਸੀ ਤੇ ਉਹਨੂੰ ਤੁਸੀਂ ਡਰਾਉਂਦੇ ਧਮਕਾਉਂਦੇ, ਜਾਂ ਫਰੀਦਕੋਟ ਦੇ ਵਿੱਚ ਧਮਕਾਤਾ ਸੀ ਤੇ ਉਹਦੇ ਘਰ ਪੁਲਿਸ ਭੇਜ ਦਿੱਤੀ ਸੀ ਨਾ, ਉਹ ਹੰਕਾਰ ਲੋਕਾਂ ਨੇ ਤੋੜਿਆ। ਆ ਜਿਹੜਾ ਤਿੰਨ ਕੀ ਸੀਟਾਂ ਬਚ ਗਈਆਂ ਨਾ, ਇਹ ਕਿਤੇ ਕਾਂਗਰਸ ਪਾਰਟੀ ਚੰਗੀ ਹੁੰਦੀ ਤਿੰਨਾਂ ਚੋਂ ਦੋ ਵੀ ਜਿੱਤ ਸਕਦੀ ਸੀ ਕਾਂਗਰਸ ਪਾਰਟੀ, ਲੇਕਿਨ ਉਹਨਾਂ ਨੂੰ ਆਪਣਾ ਹੰਕਾਰ ਮਾਰ ਗਿਆ। ਕਾਂਗਰਸ ਪਾਰਟੀ ਨੇ ਕੋਈ ਹਿੰਮਤ ਕਰਕੇ ਚੋਣ ਨਹੀਂ ਲੜੀ ਹੈਗੀ, ਆਪਣੀ ਆਪਣੀ ਸੀਟਾਂ ਨੇ ਲੋਕਾਂ ਨੇ ਜਿਤਾਇਆ ਹੈਗਾ।
ਆਪੋ ਆਪਣੀਆਂ ਸੀਟਾਂ ਹੀ ਲੜੀਆਂ।
ਕਾਂਗਰਸ ਪਾਰਟੀ ਨਹੀਂ ਜਿੱਤੀ, ਲੋਕਾਂ ਨੇ ਜਿਤਾਇਆ ਹੈਗਾ ਕਿ ਲੋਕਾਂ ਨੇ aam aadmi party ਨੂੰ ਸਬਕ ਸਿਖਾਉਣਾ ਸੀ, ਉਹ ਸਿਖਾ ਦਿੱਤਾ ਹੈਗਾ। ਤੇ ਇਸ ਕਰਕੇ ਉਹ ਕਹਿ ਰਹੇ ਨੇ ਕਿ ਬਿਊਰੋਕ੍ਰੇਸੀ ਜੀ ਅਕਾਲੀਆਂ ਦੀ ਕਾਂਗਰਸੀ ਸੁਣਦੀ ਹੈਗੀ ਤੇ ਬਿਊਰੋਕ੍ਰੇਸੀ ਦਾ ਪੋਲੀਟੀਕਲ ਰਾਜਸੀਕਰਨ ਹੋ ਗਿਆ। ਹੂੰ ਕਿਵੇਂ ਰਾਜਸੀਕਰਨ ਹੋ ਗਿਆ ਜੀ? ਇੱਦਾਂ ਤੇ ਫਿਰ ਅਕਾਲੀ ਦਸ ਸਾਲ ਜਾਂ ਪੱਚੀ ਸਾਲ ਰਾਜ ਕਰ ਜਾਂਦੇ, ਜਾਂ ਫਿਰ ਤੁਹਾਨੂੰ ਤੁਹਾਡੀ ਵਾਰੀ ਬਾਈ ਸੌ ਵੀਹ ਸੌ ਬਾਈ ਚ ਨਾ ਆਉਂਦੀ। ਮਤਲਬ ਇਹ ਮਤਲਬ ਕਿ ਇਹ ਨਾ ਇੱਕ ਦਿਲ ਨੂੰ ਐਵੇਂ ਵੀ ਆਪਣੀ ਗਲਤੀਆਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਹੁੰਦੀ ਹੈ ਵੀ ਮੰਨੋ ਤੁਹਾਡੇ ਕੋਲ ਗਲਤੀਆਂ ਹੋਈਆਂ ਨੇ, ਤੁਸੀਂ ਕੰਮ ਨਹੀਂ ਕਰ ਪਾਏ, ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰ ਪਾਏ ਹੈਗੇ, ਤੁਹਾਡੇ ਐਮ ਐਲ ਏਜ਼ ਬਦਨਾਮ ਜ਼ਿਆਦਾ ਹੋ ਚੁੱਕੇ ਸੀ, ਵਲੰਟੀਅਰ ਜਿਹੜੇ ਸੀ ਜਿਨ੍ਹਾਂ ਨੇ ਪਾਰਟੀ ਖੜੀ ਕੀਤੀ ਹੈਗੀ ਆ ਉਹਨਾਂ ਨੂੰ ਤੁਸੀਂ ਪੂੰਝ ਕੇ ਸੁੱਟ ਦਿੱਤਾ ਹੈਗਾ ਤੇ ਜਨਤਾ ਨੇ ਤੁਹਾਨੂੰ ਪੂੰਝ ਕੇ ਸੁੱਟ ਦਿੱਤਾ ਹੈਗਾ। ਤੇ ਹੁਣ ਪੁਲਿਸ ਤੇ ਤੇ ਅਫਸਰਸ਼ਾਹੀ ਤੇ ਜਿਹੜਾ ਦੋਸ਼ ਮੜ੍ਹ ਰਹੇ ਨਾ, ਉਹ ਮੈਨੂੰ ਲੱਗਦਾ ਸਰਾਸਰ ਸਿਆਸੀ ਤੌਰ ਤੇ ਨਾ ਸਮਝੀ ਵਾਲੀ ਗੱਲ ਹੈਗੀ ਆ। ਪੁਲਿਸ ਕਦੀ ਵੋਟਾਂ ਨਹੀਂ ਪਾਉਂਦੀ। ਹਾਂ, ਪੁਲਿਸ ਤੁਹਾਡੇ ਕਹਿਣ ਤੇ ਝੂਠੇ ਪਰਚੇ ਦਰਜ ਕਰ ਸਕਦੀ ਹੈ, ਤੁਹਾਡੇ ਕਹਿਣ ਤੇ ਡਰਾ ਧਮਕਾ ਜਾ ਸਕਦੀ ਆ, ਪਰ ਜਦੋਂ ਬੰਦਾ ਵੋਟ ਪਾਉਣ ਜਾਂਦਾ ਨਾ, ਉਦੋਂ ਇਲਾਕੇ ਦਾ ਥਾਣੇਦਾਰ ਨਹੀਂ ਜਾਂਦਾ ਨਾਲ, ਇਲਾਕੇ ਦਾ ਤਹਿਸੀਲਦਾਰ ਜਾਂ ਐਸ ਡੀ ਐਮ ਨਹੀਂ ਜਾਂਦਾ ਲਾ। ਉਦੋਂ ਲੋਕ ਕਹਿੰਦੇ ਕਿ ਕੋਈ ਨਾ ਗੱਲ, ਮੇਰੇ ਤੇ ਪਰਚਾ ਦਰਜ ਕੀਤਾ ਨਾ, ਹੁਣ ਤੇ ਵੋਟ ਤਾਂ ਮੈਂ ਹੀ ਪਾਉਣੀ ਹੈਗੀ ਨਾ। ਇਹ ਜਿਹੜੀ ਬਦਮਾਸ਼ੀ ਰਵਾਇਤੀ ਪਾਰਟੀ ਕੋਲੋਂ ਸਿੱਖੀ ਸੀ ਨਾ aam aadmi party ਨੇ, ਉਹ ਲੋਕਾਂ ਨੇ ਬਦਮਾਸ਼ੀ ਕੱਢੀ ਆ। ਅਫਸਰਾਂ ਨੇ ਵੋਟਾਂ ਨਹੀਂ ਪਵਾਈਆਂ, ਤੁਹਾਡੇ ਹੰਕਾਰ ਕਰਕੇ ਜਿਹੜੇ ਨਾ ਤੁਹਾਨੂੰ ਤਿੰਨ ਸੀਟਾਂ ਆਈਆਂ ਨੇ, ਤਾਂ ਕਰਕੇ ਤੇਰਾਂ ਨਹੀਂ ਆਈਆਂ। ਇਹ ਅਸਲ ਦੇ ਵਿੱਚ ਸੱਚਾਈ ਆ।